ਇਹ ਘਰ ਹੁਣ ਤੇਰਾ ਹੀ ਆ। ਹੁਣ ਮੈਨੂੰ ਜਲਦੀ ਜਲਦੀ ਨਾ ਪੋਤੇ ਦਾ ਮੂੰਹ ਵਿਖਾ ਦੇ। ਪਹਿਲਾਂ ਵਾਲੀ ਵੀ ਨਾ ਤੈਨੇ ਤਾਂ ਹੀ ਕੱਢੀ ਸੀ। ਦੇਖ ਧੀਏ, ਹੁਣ ਤੂੰ ਜਿੰਨੀ ਜਲਦੀ ਹੋ ਸਕਦਾ ਨਾ ਮੈਨੂੰ ਮੇਰੇ ਪੋਤੇ ਦਾ ਮੂੰਹ ਦਿਖਾ ਦੇ।
ਲਓ ਮੰਮੀ ਜੀ, ਇਹ ਤਾਂ ਰੱਬ ਦੀ ਦੇਣ ਆ, ਜਦੋਂ ਹੋਣਾ ਨਾ ਉਦੋਂ ਹੀ ਹੋਣਾ।
ਲੈ ਕਮਲੀ, ਇਹ ਤਾਂ ਮੈਨੂੰ ਪਤਾ ਹੀ ਹੈ ਪੁੱਤ, ਤੂੰ ਕਿਹੜਾ ਪਿੱਛੋਂ ਲੈ ਕੇ ਆਉਣਾ ਸੀ।
ਇਹ ਕਿਹੋ ਜਿਹੀ ਸੋਚ ਆ ਇਹਨਾਂ ਦੀ? ਹਜੇ ਅੱਜ ਹੀ ਤਾਂ ਮੈਂ ਵਿਆਹ ਕੇ ਆਈ ਹਾਂ, ਅੱਜ ਹੀ ਇਹ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ।
ਬਹੂ ਨੀ ਕਿੱਥੇ ਮਰ ਗਈ? ਤੈਨੂੰ ਸੁਣਦਾ ਨਹੀਂ ਕਿ ਮੈਂ ਆਵਾਂ?
ਹਾਂਜੀ ਮੰਮੀ ਜੀ।
ਨਾ ਤੈਨੂੰ ਸੁਣਦਾ ਨਹੀਂ? ਅੰਦਰ ਕੀ ਕਰਦੀ ਸੀ ਤੂੰ? ਮੈਂ ਕਦ ਦੀ ਬਾਜਾਂ ਮਾਰੀ ਜਾਨੀ ਆ।
ਕੀ ਹੋਇਆ?
ਨਾ ਕੋਈ ਵੇਲਾ ਉੱਠਣ ਦਾ। ਮੁੰਡਾ ਬਿਨਾਂ ਚਾਹ ਪੀਤੇ ਬਾਹਰ ਭੱਗ ਗਿਆ, ਤੂੰ ਮਹਾਰਾਣੀ ਵਾਂਗੂ ਹੁਣ ਉੱਠ ਕੇ ਆ ਗਈ ਆ। ਨਾ ਟਾਈਮ ਨਾਲ ਨਹੀਂ ਉੱਠਿਆ ਜਾਂਦਾ ਸੀ ਤੇਰੇ ਕੋਲੋਂ?
ਮੰਮੀ ਜੀ, ਮੇਰੀ ਨਾ ਅੱਜ ਤਬੀਅਤ ਨਹੀਂ ਠੀਕ ਸੀਗੀ, ਤਾਂ ਕਰਕੇ ਉੱਠਿਆ ਨਹੀਂ ਗਿਆ।
ਨਾ ਤਬੀਅਤ ਨੂੰ ਤੈਨੂੰ ਕੀ ਹੋਇਆ? ਤੈਨੂੰ ਕੀ ਨਿਆਣਾ ਹੋਣ ਵਾਲਾ?
ਮੰਮੀ ਜੀ, ਇਹਦੇ 'ਚ ਮੇਰਾ ਕੀ ਕਸੂਰ ਆ ਜੇ ਰੱਬ ਨੇ ਮੈਨੂੰ ਔਲਾਦ ਨਹੀਂ ਦਿੱਤੀ?
ਨਹੀਂ, 6 ਸਾਲ ਹੋ ਗਏ ਤੈਨੂੰ ਝੱਲਦਿਆਂ ਨੂੰ, ਤੂੰ ਸਾਡਾ ਸ਼ੁਕਰ ਮਨਾ ਵੀ ਅਸੀਂ ਤੈਨੂੰ ਇੱਥੇ ਰੱਖੀ ਬੈਠੇ ਆ, ਨਹੀਂ ਤਾਂ ਸਹੁਰੇ 2-3 ਸਾਲ ਹੀ ਉਡੀਕਦੇ ਆ, ਗੁੱਤੋਂ ਫੜ ਕੇ ਬਾਹਰ ਕੱਢ ਦਿੰਦੇ ਆ। ਹੁਣ ਮੇਰੇ ਮੂੰਹ ਵੱਲ ਕੀ ਵੇਖੀ ਜਾਨੀ ਆ ਖੜੀ? ਜਾ ਕੇ ਰੋਟੀ ਬਣਾ ਲੈ, ਸਵੇਰ ਦੀ ਭੁੱਖ ਲੱਗੀ ਆ ਮੈਨੂੰ, ਸਵੇਰ ਦੀ ਚਾਹ ਪੀ ਕੇ ਟਾਈਮ ਪਾਸ ਕੀਤਾ ਮੈਂ।
ਮੰਮੀ ਜੀ, ਇਹਦੇ 'ਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਆ? ਇਹ ਗੱਲ ਤੁਸੀਂ ਮੈਨੂੰ ਆਰਾਮ ਨਾਲ ਵੀ ਤਾਂ ਕਹਿ ਹੀ ਸਕਦੇ ਹੋ।
ਨਹੀਂ, ਆਰਾਮ ਨਾਲ ਕਿਉਂ ਕਹਾਂ? ਤੇਰਾ ਕਿਹੜਾ ਜਵਾਕ ਸੁੱਤਾ ਪਿਆ ਵੀ ਜਿਹੜਾ ਰੌਲਾ ਪਾਉਣ ਨਾਲ ਉੱਠ ਜਾਊਗਾ? ਰੋਬ ਵੇਖ ਲਾ, ਉੱਠ ਕੇ ਦੁਪਹਿਰੇ ਉਲਟਾ ਰੋਬ ਦਿਖਾਉਂਦੀ ਏ। ਨਾ ਕੋਈ ਸ਼ਕਲ ਨਾ ਦੀ ਅਕਲ। ਕੰਮ ਕਾਰ ਦੀ ਤਾਂ ਚਲੋ ਜਿਹੜੀ ਹੈਗੀ ਸੀ ਹੈਗੀ ਸੀ, ਹੁਣ ਬੱਚੇ ਦਾ ਵੀ ਆਸ ਨਹੀਂ। ਮੇਰਾ ਤਾਂ ਦੇਖਣ ਨੂੰ ਜੀ ਨਹੀਂ ਕਰਦਾ ਇਹਨੂੰ, ਖਿੰਝ ਆਉਂਦੀ ਹੈ ਮੈਨੂੰ ਤੈਨੂੰ ਦੇਖ ਕੇ। ਕਿੱਥੋਂ ਤੜਕੋ ਤੜਕੇ ਕਲਮੋਹੀ ਮੱਥੇ ਲੱਗ ਜਾਂਦੀ।
ਰੱਬਾ, ਕੀ ਘਟ ਜਾਂਦਾ ਤੇਰਾ ਜੇ ਮੇਰੀ ਝੋਲੀ ਵੀ ਇੱਕ ਔਲਾਦ ਪਾ ਦਿੰਦਾ? ਘੱਟੋ ਘੱਟ ਰੋਜ਼ ਦੇ ਇਹਨਾਂ ਦੇ ਤਾਨੇ ਮਿਹਣੇ ਤਾਂ ਨਾ ਸੁਣਨੇ ਪੈਂਦੇ ਮੈਨੂੰ। ਮਾੜੀ ਮਾੜੀ ਗੱਲ ਤੇ ਕਦੇ ਕੁਛ ਬੋਲ ਦਿੰਦੇ ਆ, ਕਦੇ ਕੁਛ ਬੋਲ ਦਿੰਦੇ ਆ। ਨਾਲੇ ਮੇਰਾ ਕਿਹੜਾ ਜੀ ਕਰਦਾ ਵੀ ਮੇਰੇ ਔਲਾਦ ਨਾ ਹੋਵੇ? ਮੈਂ ਤਾਂ ਖੁਦ ਚਾਹੁੰਦੀ ਆ ਵੀ ਮੇਰੇ ਘੱਟੋ ਘੱਟ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਬਸ ਇੱਕ ਔਲਾਦ ਦੇ ਦੇਵੇ। ਜੇ ਇਹਨਾਂ ਦਾ ਬਸ ਚੱਲੇ ਨਾ, ਇਹ ਤਾਂ ਮੈਨੂੰ ਕਦੋਂ ਦਾ ਘਰੋਂ ਬਾਹਰ ਕੱਢ ਦਿੰਦੇ। ਇਹ ਤਾਂ ਮੇਰੇ ਵਰਗੀ ਹੈ ਜਿਹੜੀ ਸੁਣ ਲੈਂਦੀ ਹੈ ਤੇ ਚੁੱਪ ਕਰਕੇ ਬੈਠ ਜਾਂਦੀ ਹੈ ਇੱਥੇ। ਕਸਰ ਤਾਂ ਕੋਈ ਨਹੀਂ ਨਾ ਛੱਡੀ ਇਹਨਾਂ ਨੇ। ਬਸ ਐ ਹੋ ਰਿਹਾ ਕਿ ਕਦੋਂ ਇਹਨੂੰ ਘਰੋਂ ਕੱਢ ਦਈਏ। ਪਰ ਹੁਣ ਮੈਂ ਤਾਂ ਜਾਵਾਂ ਤਾਂ ਜਾਵਾਂ ਕਿੱਧਰ? ਜੇ ਪੇਕੀ ਜਾਂਦੀ ਹਾਂ ਤਾਂ ਉੱਥੇ ਲੋਕ ਗੱਲਾਂ ਬਣਾਉਣਗੇ, ਉਰੇ ਰਹਿੰਦੀ ਹਾਂ, ਉਰੇ ਮੇਰੀ ਕੁੱਤਿਆਂ ਵਾਲੀ ਜੂਨ ਕਰ ਰੱਖੀ ਇਹਨਾਂ ਨੇ।
ਪ੍ਰਵੀਨ, ਉਰੇ ਆ, ਉਰੇ ਆ ਗਈ ਆ।
ਆ ਕਿੱਧਰੋਂ ਆ ਗਿਆ? ਮੈਂ ਤਾਂ ਹੁਣ ਝਾੜੂ ਲਾ ਕੇ ਗਈ ਆ।
ਕਿੱਧਰੋਂ ਆ ਗਿਆ ਦਾ ਕੀ ਮਤਲਬ ਹੈ? ਮੈਂ ਸੁੱਟਤਾ?
ਮੈਂ ਕਦ ਕਿਹਾ ਮੰਮੀ ਜੀ ਵੀ ਤੁਸੀਂ ਸਿੱਟਿਆ? ਪਰ ਮੈਂ ਤਾਂ
ਨਹੀਂ ਫਿਰ ਮਤਲਬ ਤਾਂ ਇਹੀ ਹੋਇਆ ਨਾ, ਇੱਥੇ ਤਾਂ ਮੈਂ ਹੀ ਆ ਇਕੱਲੀ, ਹੋਰ ਕੌਣ ਇੱਥੇ? ਆਪਾਂ ਦੋਨੇ ਹੀ ਆ।
ਮੰਮੀ, ਤੁਸੀਂ ਗੱਲ ਨੂੰ ਗਲਤ ਪਾਸੇ ਕਿਉਂ ਲੈ ਗਏ? ਪਰ ਮੈਂ ਝਾੜੂ ਹੁਣ ਲਾਇਆ ਇੱਕ।
ਧਿਆਨ ਨਾਲ ਕੱਢ, ਧਿਆਨ ਨਾਲ ਦੇਖਦੀ ਕਿਤੇ, ਕੰਮ ਕਿਤੇ ਕਰਦੀ ਆ।
ਮੰਮੀ, ਮੈਨੂੰ ਸਭ ਪਤਾ, ਇਹ ਤੁਸੀਂ ਨੇ ਸਿੱਟਿਆ ਨਾ ਹੁਣ।
ਮੇਰੇ ਕੋਲ ਕਿੱਥੋਂ ਆ ਗਿਆ ਸਿੱਟਾ? ਧਿਆਨ ਨਾਲ ਤੇਥੋਂ ਨਹੀਂ ਕੰਮ ਹੋ ਰਿਹਾ।
ਪਰ ਮੈਂ ਝਾੜੂ ਹੁਣ ਲਾਇਆ, ਮੈਨੂੰ ਹੱਦ।
ਫਿਰ ਆਇਆ ਕਿੱਥੋਂ? ਕਿੱਥੋਂ ਆ ਗਿਆ ਇਹ?
ਚਲੋ ਕੋਈ ਗੱਲ ਨਹੀਂ ਮੰਮੀ, ਲਾ ਦਿੰਨੀ ਆ ਮੈਂ।
ਲੱਗਦੜੀ ਕੋਈ ਲੱਗਦੀ, ਧਿਆਨ ਨਾਲ ਕਰ। ਆ ਵੇਖ ਪਿੱਛੇ ਜਾ ਰਿਹਾ, ਧਿਆਨ ਨਾਲ ਕਰ ਸਾਫ ਇਹਨੂੰ। ਧਿਆਨ ਪਤਾ ਨਹੀਂ ਕਿੱਥੇ ਰਹਿੰਦਾ ਇਹਦਾ। ਆ ਧਿਆਨ ਨਾਲ ਕਰਕੇ ਉਰੇ ਆ, ਇੰਨੇ ਮੈਂ ਹੋਰ ਕੰਮ ਦੇਖਦੀ ਆਂ।
ਮੈਨੂੰ ਸਭ ਪਤਾ, ਇਹ ਤਾਂ ਜਾਣ ਕੇ ਇਹਨਾਂ ਨੇ ਕੀਤਾ ਗਾ। ਕੋਈ ਗੱਲ ਨਹੀਂ, ਤਪਾ ਲਓ ਜਿੰਨਾ ਤਪਾਇਆ ਜਾਂਦਾ। ਰੱਬ ਤਾਂ ਦੇਖਦਾ ਹੀ ਆ ਜਿਹੜਾ ਕੁਛ ਤੁਸੀਂ ਮੇਰੇ ਨਾਲ ਕਰ ਰਹੇ ਹੋ ਨਾ, ਇੱਥੇ ਹੀ ਕਰਨੀਆਂ ਭਰਨੀਆਂ ਨੇ। ਹੁਣ ਮੈਂ ਕੋਈ ਅੰਨੀ ਤਾਂ ਹੈ ਨਹੀਂ ਜਾਂ ਕੋਈ ਜਵਾਕੜੀ ਨਹੀਂ ਵੀ ਮੈਨੂੰ ਨਹੀਂ ਪਤਾ। ਦੇਖ ਕੇ ਆਪ ਉਲਟਾ ਮੈਨੂੰ ਕਹਿੰਦੀ ਆ।
ਪ੍ਰਵੀਨ, ਓ ਪ੍ਰਵੀਨ, ਕਿੱਥੇ ਮਰ ਗਈ ਐ? ਬੇਬੇ, ਕਿੱਥੇ ਆ ਪ੍ਰਵੀਨ?
ਵੇ ਪੁੱਤ, ਉਹਨੇ ਕਿੱਥੇ ਜਾਣਾ, ਉਹ ਮਰੀ ਪਈ ਆ ਅੰਦਰ, ਲੰਮੀਆਂ ਤਾਣੀ ਪਈ ਆ। ਸੁਬਾਹ ਦੀ ਮੈਂ ਠਾਈ ਜਾਨੀ, ਗੱਲ ਹੀ ਨੀ ਸੁਣੀ। ਤੈਨੂੰ ਪਤਾ ਮੈਂ ਢਿੱਲੀ ਮੱਠੀ ਰਹਿਣੀ, ਫੇਰ ਵੀ ਘਰ ਦਾ ਸਾਰਾ ਫੂਕਣਾ ਮੈਨੂੰ ਫੂਕਣਾ ਪੈਂਦਾ।
ਕਿਉਂ ਬੇਬੇ, ਤੂੰ ਕਾਹਤੋਂ ਕੰਮ ਕਰਦੀ ਐ? ਉਹਦਾ ਕੋਈ ਮੂੰਹ ਵੇਖਣ ਵਾਸਤੇ ਲਿਆਂਦਾ ਆਪਾਂ ਉਹਨਾਂ ਨੂੰ?
ਵੇ ਪੁੱਤ, ਮੈਂ ਤਾਂ ਡਰਦੀ ਨੀ ਉਹਨੂੰ ਕੁਛ ਕਹਿੰਦੀ, ਜੇ ਮੈਂ ਕੁਛ ਕਹਿੰਦੀ ਤਾਂ ਉੱਤੋਂ ਅੱਖਾਂ ਦਿਖਾਉਂਦੀ ਆ ਮੈਨੂੰ।
ਮੰਮੀ ਜੀ, ਇੰਨਾ ਝੂਠ ਕਿਉਂ ਬੋਲਦੇ ਹੋ ਤੁਸੀਂ? ਨਾ ਮੈਂ ਕਦੋਂ ਤੁਹਾਨੂੰ ਅੱਖਾਂ ਦਿਖਾਤੀਆਂ?
ਲੈ ਵੇਖ ਲੈ, ਵੇਖ ਲੈ ਪੁੱਤ, ਤੇਰੇ ਸਾਹਮਣੇ ਨੀ ਮੈਨੂੰ ਬੋਲਣੋਂ ਹਟਦੀ ਤੇ ਮਗਰੋਂ ਕਿਹੜਾ ਹਟਦੀ ਹੋਣੀ ਆ, ਮੇਰੇ ਪੇਕੇ ਤਿੱਕਰ ਪੁੰਦੀ ਆ।
ਅੱਧਾ ਘੰਟਾ ਹੋ ਗਿਆ ਤੈਨੂੰ ਆਵਾਜ਼ਾਂ ਮਾਰਦੇ ਨੂੰ, ਆਵਾਜ਼ ਨਹੀਂ ਸੁਣਾਈ ਦਿੰਦੀ ਮੇਰੀ? ਸਵੇਰੇ ਦਾ ਭੁੱਖਾ ਪਾਣਾ ਗਿਆ ਚਲਾ ਮੈਂ ਕੰਮ ਤੇ। ਤੇਰੀ ਕਿਹੜਾ ਸਿਹਤ ਤੇ ਕੋਈ ਅਸਰ ਆ? ਆਪ ਤਾਂ ਰੱਜ ਪੁੱਜ ਕੇ ਪੈ ਗਈ ਐ।
ਮੈਂ ਕਿਹੜਾ ਵਿਹਲੀ ਆ? ਘਰ ਦੇ ਸਾਰੇ ਕੰਮ ਕਰਕੇ ਹੁਣੀ ਤਾਂ ਗਈ ਸੀਗੀ ਹਜੇ ਅੰਦਰ। ਤੁਹਾਨੂੰ ਤਾਂ ਮੈਂ ਵਿਹਲੀ ਓ ਲੱਗਦੀ ਆ ਨਾ।
ਵੇਖ ਵੇਖ ਜਵਾਨ ਕਿਵੇਂ ਲੜਾਉਂਦੀ ਆ, ਇਹ ਤਾਂ ਮੇਰੇ ਪੇਕਿਆਂ ਤੱਕ ਨਹੀਂ ਬਖਸ਼ਦੀ, ਪੇਕਿਆਂ ਤੱਕ ਸੁਣਾਉਂਦੀ, ਉਹ ਗੱਲਾਂ ਸੁਣਾਉਂਦੀ ਆ ਜੋ ਨਹੀਂ ਸੁਣਾਉਣੀਆਂ।
ਮੈਂ ਕਦ ਬੋਲੀ ਆਂ ਤੁਹਾਡੇ ਪੇਕੇ ਨੂੰ? ਦੱਸਿਓ ਮੰਮੀ, ਹੱਦ ਕਰੀ ਜਾਂਦੇ ਹੋਗੇ।
ਲੈ ਪੁੱਤ, ਤੇਰੇ ਸਾਹਮਣੇ ਨਹੀਂ ਹਟਦੀ, ਪਿੱਛੋਂ ਕਿਹੜਾ ਹਟਦੀ ਹੋਣੀ ਆ, ਤੇਰੇ ਸਾਹਮਣੇ ਹਟਦੀ।
ਫਿਰ ਤੁਸੀਂ ਕੀ, ਪਹਿਲਾਂ ਮੈਨੂੰ ਇਹ ਦੱਸੋ, ਕਦ ਬੋਲੀ ਆ ਮੈਂ ਪੇਕੇ ਨੂੰ ਤੁਹਾਡੇ ਨੂੰ?
ਨਹੀਂ ਬੋਲਦੇ ਕਾਹਦੇ ਨਹੀਂ, ਤੂੰ ਉਹਦੇ ਸਾਹਮਣੇ ਨਹੀਂ ਹਟਦੀ, ਪਿੱਛੋਂ ਕਿੱਥੇ ਹਟਦੀ ਹੋਏਂਗੀ?
ਬਸ ਕਰੋ ਮੰਮੀ, ਰੱਬ ਦਾ ਵਾਸਤਾ, ਠੀਕ ਆ ਨਾ? ਇੰਨਾ ਝੂਠ ਨਹੀਂ ਬੋਲੀਦਾ ਹੁੰਦਾ। ਤੁਸੀਂ ਤਾਂ ਆਪੇ ਸਾਡਾ ਘਰ ਉਜਾੜਨ ਤੇ ਲੱਗੇ ਪਏ ਹੋਗੇ।
ਲੈ ਦੇਖ ਦੇਖ ਪੁੱਤ, ਮਾਂ ਉਜਾੜਦੀ ਆ ਪੁੱਤ ਦਾ ਘਰ, ਕਿਹੜੀ ਮਾਂ ਕਹੂਗੀ ਮੇਰੇ ਪੁੱਤ ਦਾ ਘਰ ਉੱਜੜ ਜੇ?
ਤੂੰ ਹੁਣ ਚੁੱਪ ਕਰਨਾ ਕਿ ਨਹੀਂ ਕਰਨਾ? ਅਸੀਂ ਅੱਜ ਤੱਕ ਆਦੀ ਮਾਂ ਦੇ ਅੱਗੋਂ ਨਹੀਂ ਬੋਲੇ ਤੇ ਤੂੰ ਕਿਵੇਂ ਚੱਪੜ ਚੱਪੜ ਬੋਲੀ ਜਾਨੀ ਐ?
ਇਹਨਾਂ ਨੂੰ ਮੈਂ
ਮਾਰ ਮਾਰ ਪੁੱਤ, ਇਹਦੇ ਦੋ ਤਿੰਨ ਹੋਰ ਮਾਰੇ ਦੇ, ਜਿਆਦੇ ਚੰਬਲੀ ਆ ਇਹ।
ਮੇਰੀ ਗੱਲ ਤਾਂ ਸੁਣੋ।
ਅਸੀਂ ਅੱਜ ਤੱਕ ਨਹੀਂ ਮਾਂ ਦੇ ਅੱਗੋਂ ਬੋਲੇ, ਤੂੰ ਮੇਰੇ ਅੱਗੋਂ ਬੋਲਦੀ ਐ।
ਡਰਾਮੇ ਜਿਹੇ ਨਾ ਕਰ ਹੁਣ।
ਜਾ ਜਾ ਕੇ ਕੰਮ ਕਰ ਲੈ। ਆ ਰੋਣਾ ਆਉਂਦਾ ਗਾ ਸਿਰਫ ਇਹਨੂੰ, ਆ ਫਿਸ ਲੈਂਦੀ ਆ, ਥੋੜਾ ਫਸਾ ਲਓ, ਜ਼ਿਆਦਾ ਫਸਾ ਲਓ।
ਤੁਹਾਨੂੰ
ਚੁੱਪ ਕਰਕੇ ਕੰਮ ਕਰ ਲਿਆ ਆਪਦਾ।
ਨਹੀਂ ਹੁਣ ਇੱਥੇ ਬੈਠੀ ਕੀ ਖੇਖਣ ਜੇ ਕਰੀ ਜਾਨੀ ਆ? ਉੱਠ ਕੇ ਕੰਮ ਕਰ ਲੈ, ਵੇਲਾ ਵੇਖ ਲੈ ਕਿਹੜਾ ਹੋ ਰਿਹਾ। ਦਿਨ ਚੜਦਾ ਕਿ ਛਿਪਦਾ? ਸ਼ਾਮ ਦੀ ਰੋਟੀ ਤੇਰੇ ਪਿਓ ਨੇ ਬਣਾਉਣੀ ਆ। ਨਹੀਂ ਤੈਨੂੰ ਕਹਿ ਰਹੀ ਆ ਮੈਂ, ਸੁਣਦਾ ਨਹੀਂ ਆ? ਮੈਂ ਕੁੱਤੀ ਬੋਲੀ ਜਾਨੀ ਆ ਇੱਥੇ।
ਮੰਮੀ ਜੀ, ਤੁਸੀਂ ਆਪ ਖੁਦ ਔਰਤ ਹੋ ਤੇ ਔਰਤ ਹੋ ਕੇ ਆਹ ਸਭ ਚੀਜ਼ਾਂ ਕਰਵਾ ਰਹੇ ਹੋ ਮੇਰੇ ਨਾਲ। ਤੁਹਾਨੂੰ ਮਿਲਦਾ ਕੀ ਆ ਇਹਨਾਂ ਦਾ? ਤੁਸੀਂ ਨਾ ਹਰ ਵਾਰੀ ਦੋ ਤਿੰਨ ਵਾਰ ਮੈਨੂੰ ਕੁਟਵਾ ਹੀ ਦਿੰਦੇ ਹੋਗੇ।
ਨਹੀਂ ਨਹੀਂ, ਹਲੇ ਮੈਂ ਕੀਤਾ ਹੀ ਕੀ ਆ ਤੇਰੇ ਨਾਲ? ਜੇ ਮੈਂ ਕਰਨ ਤੇ ਆ ਗਈ ਤਾਂ ਤੈਨੂੰ ਦਿਖ ਜੂ ਦਿਨੇ ਤਾਰੇ। ਮੈਂ ਤਾਂ ਤੇਰੇ ਵਰਗੀ ਨੂੰ ਕੱਢ ਕੇ ਬਾਹਰ ਬਾ ਦੂੰ ਤੇ ਆਪਦੇ ਪੁੱਤ ਦਾ ਦੂਰਾ ਵਿਆਹ ਕਰ ਦੂੰ।
ਆਹ ਕੀ ਗੱਲ ਬਣੀ? ਮੰਨਦੀ ਆ ਮੰਮੀ ਜੀ ਕਿ ਮੇਰੇ ਬੱਚਾ ਨਹੀਂ ਹੋ ਰਿਹਾ, ਪਰ ਕਿਹੜੀ ਔਰਤ ਚਾਹੁੰਦੀ ਆ ਕਿ ਉਹਦੇ ਬੱਚਾ ਨਾ ਹੋਵੇ? ਮੈਨੂੰ ਪੁੱਛ ਕੇ ਦੇਖੋ ਮੈਂ ਕਿੰਨੀ ਤਕਲੀਫ 'ਚ ਆ।
ਨਹੀਂ ਦਿਖਦਾ ਦਿਖਦਾ ਜਿਹੜੀ ਤੂੰ ਤਕਲੀਫ ਦੇ ਵਿੱਚ ਆ।
ਮੈਂ ਵੀ ਇਨਸਾਨ ਆ।
ਉੱਠ ਕੇ ਨਾ ਕੰਮ ਕਰ ਲੈ, ਮੇਰਾ ਦਿਮਾਗ ਨਾ ਖਰਾਬ ਕਰ ਉਰੇ।
ਚਲ ਠੀਕ ਆ ਮੰਮੀ ਜੀ, ਕੋਈ ਗੱਲ ਨਹੀਂ, ਕੰਮ ਵੀ ਮੈਂ ਕਰ ਲੂੰਗੀ, ਪਰ ਮੈਨੂੰ ਇਹ ਦੱਸੋ, ਜਿਹੜੇ ਤੁਸੀਂ ਦੂਜਾ ਵਿਆਹ ਕਰਨ ਨੂੰ ਕਹਿ ਰਹੇ ਹੋ, ਜੇ ਉਹ ਵੀ ਬਾਅਦ ਚ ਨਿਕਲੀ ਫੇਰ?
ਨਹੀਂ ਮੂੰਹ ਸਾਂਭ ਲੈ ਨੀ, ਸਾਰੀਆਂ ਤੇਰੇ ਵਰਗੀਆਂ ਬਾਂਝ ਨੀ ਤੁਰੀਆਂ ਫਿਰਦੀਆਂ, ਤੈਨੂੰ ਪੱਕਾ ਪਤਾ ਵੀ ਉਹ ਬਾਂਝ ਹੀ ਹੋਊਗੀ?
ਜੇ ਹੋਈ ਫੇਰ ਕੀ ਕਰ ਲਓਗੇ? ਫਿਰ ਉਹਨੂੰ ਵੀ ਘਰੋਂ ਬਾਹਰ ਕੱਢ ਦੋਗੇ?
ਮੇਰੇ ਨੀ ਪੁੱਤ ਜੰਮੂਗੀ, ਪੁੱਤ ਜੰਮੂਗੀ ਮੇਰੇ, ਵੇਖੀ ਅੱਗੇ ਔਲਾਦ ਹੁੰਦੀ, ਪੁੱਤ ਪੋਤਰਿਆਂ 'ਚ ਖੇਡੂੰਗੀ ਮੈਂ।
ਪਤਾ ਹੀ ਆ।
ਚੱਲ ਉੱਠ ਕੇ ਰੋਟੀ ਪਾਣੀ ਕਰ ਲੈ, ਐਵੇਂ ਡੁਸਕਣ ਲੱਗ ਰਹੀ ਆ। ਇੱਥੇ ਦਿਮਾਗ ਖਰਾਬ ਕੀਤਾ। ਵੇਖ ਤਾਂ ਸਹੀ ਮਹਾਰਾਣੀ ਕਿਵੇਂ ਸੁੱਤੀ ਪਈ ਹੈ, ਜਿਵੇਂ ਨਾਲ ਜਵਾਕ ਲੈ ਕੇ ਪਈ ਹੋਵੇ। ਉੱਠ ਨੀ, ਖੜੀ ਹੋ, ਉੱਠ ਕੇ ਕੰਮ ਕਰ।
ਮੰਮੀ ਜੀ, ਮੈਂ ਤਾਂ ਨਾ ਜਮੀ ਨਹੀਂ ਉੱਠਿਆ ਜਾ ਰਿਹਾ ਅੱਜ ਤਾਂ। ਉਹਨਾਂ ਨੇ ਮੈਨੂੰ ਕੱਲ ਕੁੱਟਿਆ ਨਹੀਂ ਸੀਗਾ, ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ ਪਿਆ ਵਾ, ਸਾਰੇ ਸਰੀਰ ਚੋਂ ਹੀ ਜਾਨ ਨਿਕਲੀ ਪਈ ਆ।
ਚੱਲ ਚੱਲ, ਜ਼ਿਆਦਾ ਪਖੰਡ ਨਾ ਕਰ, ਉੱਠ ਜਾ।
ਮੰਮੀ ਜੀ, ਇਹ 'ਚ ਪਖੰਡ ਵਾਲੀ ਕੀ ਗੱਲ ਆ? ਤੁਹਾਨੂੰ ਕਿਹੜਾ ਨਹੀਂ ਪਤਾ, ਤੁਹਾਡੇ ਸਾਹਮਣੇ ਤਾਂ ਕਿੰਨੀ ਕੁੱਟਮਾਰ ਕੀਤੀ ਆ।
ਨੀ ਜਾ ਨੀ ਜਾ, ਬਹਾਨੇ ਕਿਸੇ ਹੋਰ ਨੂੰ ਸੁਣਾਈ ਜਾ ਕੇ। ਮੈਂ ਕੀ ਕੁੱਟਮਾਰ ਕਰਤੀ ਤੇਰੇ ਉਹਨੇ? ਕੀ ਤੇਰੇ ਉਹਨੇ ਪਾੜ ਪਾਤੇ?
ਹੱਦ ਕਰਦੇ ਹੋ ਮੰਮੀ, ਤੁਹਾਡੇ ਭਾ ਤਾਂ ਉਹਨੇ ਹਜੇ ਕੁਛ ਕੀਤਾ ਹੀ ਨਹੀਂਗਾ। ਮੈਨੂੰ ਤਾਂ ਬੈਠੇ ਤੱਕ ਵੀ ਨਹੀਂ ਜਾਂਦਾ ਚੰਗੀ ਤਰ੍ਹਾਂ।
ਨੀ ਚੱਲ ਚੱਲ, ਸਾਰੇ ਪਖੰਡ ਆ ਤੇਰੇ ਵੀ, ਕੰਮ ਨਾ ਕਰਨਾ ਪੈ ਜੇ ਮੈਨੂੰ। ਉੱਠ ਕੇ, ਉੱਠ ਕੇ ਨਾ ਕੰਮ ਕਰ ਲਾ।
ਮੰਮੀ ਜੀ, ਇਹ ਤੋਂ ਪਹਿਲਾਂ ਵੀ ਤਾਂ ਮੈਂ ਹੀ ਕੰਮ ਕਰਦੀ ਸੀਗੀ, ਹੋਰ ਕੌਣ ਕਰਦਾ ਇਸ ਘਰ ਦੇ ਵਿੱਚ?
ਨਾ ਨਾ, ਹੋਰ ਮੈਂ ਕਰੂੰਗੀ ਕੰਮ?
ਮੈਂ ਕਿਹੜਾ ਤੁਹਾਨੂੰ ਕਿਹਾ।
ਨਾ ਤੈਨੂੰ ਫਿਰ ਕਾਹਦੇ ਵਾਸਤੇ ਵਿਆਹ ਕੇ ਲੈ ਕੇ ਆਂਦਾ ਜੇ ਮੈਂ ਹੀ ਕੰਮ ਕਰਨਾ ਤਾਂ?
ਮੰਮੀ ਜੀ, ਮੈਂ ਕਿਹੜਾ ਤੁਹਾਨੂੰ ਕਿਹਾ ਵੀ ਤੁਸੀਂ ਕੰਮ ਕਰੋ? ਕੰਮ ਤਾਂ ਮੈਂ ਹੀ ਕਰਦੀ ਆ, ਪਰ ਹੁਣ ਮੈਂ ਵੀ ਕੀ ਕਰਾਂ, ਮੈਥੋਂ ਖੜੇ ਹੀ ਨਹੀਂ ਹੋਇਆ ਜਾ ਰਿਹਾ ਹੈਗਾ।
ਅੱਛਾ, ਉੱਠਿਆ ਨਹੀਂ ਜਾਂਦਾ ਮਹਾਰਾਣੀ ਕੋਲੇ। ਨਹੀਂ ਉੱਠਿਆ ਤਾਂ ਕੀ, ਤੂੰ ਤਾਂ ਭੱਜੀ ਫਿਰੇਂਗੀ। ਮੈਂ ਕਰਦੀ ਤੇਰੇ ਪੇਕਿਆਂ ਨੂੰ ਫੋਨ, ਬੁਲਾਉਣੀ ਆ ਉਹਨਾਂ ਨੂੰ ਵੀ ਜਵਾਕ ਤਾਂ ਚੱਲ ਇਹ ਨਹੀਂ ਜੰਮ ਸਕਦੀ, ਕੰਮ ਵੀ ਨਹੀਂ ਕਰ ਸਕਦੀ ਘਰ ਦਾ, ਅਸੀਂ ਨਹੀਂ ਰੱਖਣੀ ਆਪਦੀ ਚਵਲ, ਲੈ ਜਾਓ ਆਪਦੀ। ਕਰਦੀ ਤੇਰੇ ਭਾਈ ਨੂੰ ਫੋਨ ਮੈਂ।
ਮੰਮੀ ਜੀ, ਰੱਬ ਦਾ ਵਾਸਤਾ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦੀ ਆ, ਐਵੇਂ ਨਾ ਕਰਿਓ ਤੁਸੀਂ।
ਅੱਛਾ, ਹੁਣ ਅਸੀਂ ਤੇਰੇ ਹਿਸਾਬ ਨਾਲ ਚੱਲੀਏ ਵੀ ਕੀ ਸਾਨੂੰ ਕਰਨਾ ਚਾਹੀਦਾ ਕੀ ਨਹੀਂ, ਤੈਨੂੰ ਪੁੱਛ ਕੇ ਤੇਰੀ ਰਾਇ ਲੱਗੇ ਹਨਾ।
ਨਹੀਂ ਨਹੀਂ ਮੰਮੀ ਜੀ, ਪਲੀਜ਼ ਸਮਝੋ ਤੁਸੀਂ, ਉੱਠਦੀ ਆ ਬਸ, ਮੈਂ ਕਰਦੀ ਆ ਕੰਮ।
ਉੱਠ ਜਾ ਫਿਰ, ਮੈਨੂੰ ਬਹਾਨਾ ਨਹੀਂ ਕੋਈ ਚਾਹੀਦਾ। ਇੱਥੇ ਆਉਣੇ ਇੰਨੇ ਆਉਂਦਾ ਹੋਣਾ ਮੁੰਡਾ, ਮੈਂ ਕਰਦੀ ਉਹਦੇ ਨਾਲ ਗੱਲ। ਚਲ ਉੱਠ।
ਹੁਣ ਉਹਨਾਂ ਨਾਲ ਕੀ ਗੱਲ ਕਰਨੀ ਆ ਤੁਸੀਂ ਨੇ? ਹੁਣ ਤਾਂ ਪਹਿਲੇ ਹੀ ਮੈਨੂੰ ਕੁੱਟ-ਕੁੱਟ ਕੇ ਆ ਦੇਖ ਲਓ ਕਿਹੋ ਜਿਹੀ ਹਾਲਤ ਬਣਾਈ ਪਈ ਆ।
ਫੇਰ ਜੇ ਤੂੰ ਚਾਹਣੀ ਆ ਵੀ ਵੇਖ ਮੈਂ ਉਹਦੇ ਨਾਲ ਗੱਲ ਨਾ ਕਰਾਂ, ਤਾਂ ਉਦੋਂ ਪਹਿਲਾਂ ਉੱਠ ਕੇ ਕੰਮ ਕਰ ਲੈ ਦੇ ਬਈ, ਮੈਂ ਤਾਂ ਫਿਰ ਉਹਨੂੰ ਕਹੂੰਗੀ।
ਕਰ ਲੈਂਦੀ ਆ।
ਹੁਣ ਇੱਥੇ ਬੈਠੀ ਨਹੀਂ ਰਹੀ ਡਰਨਿਆਂ ਵਾਂਗ, ਮਿੰਟ 'ਚ ਪਤਾ ਲੱਗੇ ਵੀ ਕੰਮ ਹੋ ਗਿਆ। ਇੰਨੇ ਮੈਂ ਆਉਣੀ ਆ।
ਇੰਨੀ ਮਾੜੀ ਕਿਸਮਤ ਮੇਰੀ, ਰੱਬਾ ਕੀ ਮਾੜਾ ਕਰਤਾ ਇਹੋ ਜਿਹਾ ਮੈਂ ਤੇਰਾ? ਬੱਚੇ ਦਾ ਸੁੱਖ ਨਹੀਂ ਦੇਖਿਆ, ਨਾ ਹੀ ਪੇਕਿਆਂ ਦਾ। ਉੱਤੋਂ ਦੀ ਇਹ ਜਿਹਦਾ ਜੋ ਦਿਲ ਕਰਦਾ ਸੁਣਾ ਜਾਂਦਾ, ਤੇ ਇਹਨਾਂ ਨੇ ਮੈਨੂੰ ਸਮਝਣਾ ਤਾਂ ਕੀ ਸੀ, ਉਲਟਾ ਇਹ ਵੀ ਰੋਜ਼ ਹੀ ਕੁੱਟਮਾਰ ਕਰਦੇ ਨੇ ਮੇਰੇ ਨਾਲ। ਮੇਰੇ ਇੱਥੇ ਦੁਨੀਆ ਤੇ ਹੈ ਕੌਣ, ਕਿਹਨੂੰ ਮੈਂ ਆਪਦਾ ਦੁੱਖ ਸੁਣਾਵਾਂ? ਏਦੂ ਤਾਂ ਰੱਬਾ ਤੂੰ ਮੈਨੂੰ ਚੱਕ ਹੀ ਲੈ। ਰੋਜ਼ ਰੋਜ਼ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ। ਰੋਜ਼ ਰੋਜ਼ ਦੇ ਤਾਨੇ ਮੈਨੂੰ ਸੁਣ ਸੁਣ ਕੇ ਅੱਕ ਗਈ। ਕਿਹੜੀ ਮਾਂ ਚਾਹੁੰਦੀ ਹੈ ਵੀ ਉਹਦੇ ਪੁੱਤ ਦਾ ਘਰ ਨਾ ਵਸੇ? ਪਰ ਇਹ ਇੱਕ ਬੱਚੇ ਕਰਕੇ ਕੀ ਕੁਛ ਕਰਨ ਲੱਗ ਰਹੇ ਨੇ ਮੇਰੇ ਨਾਲ। ਪੁੱਛਣ ਵਾਲਾ ਹੋਵੇ, ਮੇਰੇ ਹੱਥ 'ਚ ਹੱਥ ਵਸ ਕੀ ਆ? ਜੇ ਕਿਤੇ ਮੇਰੇ ਹੱਥ ਵਸ ਹੁੰਦਾ, ਮੈਂ ਤਾਂ ਕਦੋਂ ਦੀ ਜਵਾਕ ਕਰ ਲੈਂਦੀ। ਜਿੱਥੇ ਕੋਈ ਕਹਿੰਦਾ ਉੱਥੇ ਹੀ ਵਗ ਜਾਂਦੇ ਹੈਗੇ। ਮੈਨੂੰ ਵੀ ਤਾਂ ਕੋਈ ਪੁੱਛ ਕੇ ਦੇਖੇ ਮੇਰੇ ਦਿਲ ਤੇ ਕੀ ਬੀਤ ਰਹੀ ਹੈ, ਮੈਂ ਕਿੱਧਰ ਜਾਵਾਂ? ਸਾਰਿਆਂ ਕੋਲੇ ਬੱਚੇ ਹੋ ਗਏ, ਇੱਕ ਇੱਧਰ ਮੇਰੇ ਵਰਗੀ ਤਰਸ ਰਹੀ ਆ। ਸਾਰਾ ਦਿਨ ਮਰਦੀ ਆ, ਕੰਮ ਕਰਦੀ ਆ, ਫਿਰ ਵੀ ਨਾ ਜਾਨਵਰਾਂ ਨਾਲੋਂ ਭੈੜੀ ਜੂਨ ਕਰਕੇ ਮੇਰੀ ਇਹਨਾਂ ਨੇ। ਸਮਝਦਾ ਹੀ ਨਹੀਂ ਕੋਈ। ਮੈਨੂੰ ਤਾਂ ਹੁਣ ਇਹ ਲੱਗਣ ਲੱਗ ਗਿਆ ਮੈਂ ਇਸ ਘਰ ਦੀ ਨੂੰਹ ਨਹੀਂ ਹੈਗੀ, ਬਸ ਇੱਕ ਕੰਮ ਵਾਲੀ ਆ, ਜਿਹਦਾ ਜਿਵੇਂ ਦਿਲ ਕਰਦਾ ਉਵੇਂ ਵਰਤ ਲੈਂਦਾ ਮੈਨੂੰ। ਰੱਬਾ ਮੈਨੂੰ ਚੱਕ ਲੈ ਬਸ, ਮੈਂ ਨਹੀਂ ਜਿਉਣਾ ਇੱਥੇ ਹੋਰ, ਨਹੀਂ ਜਿਉਣਾ ਮੈਂ।
ਜਿਹੜੇ ਹਿਸਾਬ ਨਾਲ ਇਹ ਮੈਨੂੰ ਕੁੱਟਦੇ ਨੇ ਨਾ, ਮੈਨੂੰ ਤਾਂ ਐਂ ਲੱਗਦਾ ਕਿ ਇਹ ਇੱਕ ਦਿਨ ਮੈਨੂੰ ਇਹ ਕੁੱਟ-ਕੁੱਟ ਕੇ ਮਾਰ ਦੇਣਗੇ। ਉੱਤੋਂ ਦੀ ਮੈਨੂੰ ਧਮਕੀਆਂ ਦਿੰਦੇ ਨੇ ਕਿ ਤੇਰੇ ਪੇਕਿਆਂ ਨੂੰ ਦੱਸਾਂਗੇ। ਬਸ ਹੁਣ ਬਹੁਤ ਹੋ ਗਿਆ। ਇਹਨਾਂ ਦੇ ਦੱਸਣ ਤੋਂ ਪਹਿਲਾਂ ਮੈਂ ਆਪ ਹੀ ਫੋਨ ਕਰ ਦਿੰਦੀ ਹਾਂ। ਹੈਲੋ ਡੈਡੀ, ਡੈਡੀ, ਮੈਂ ਹੁਣ ਹੋਰ ਨਹੀਂ ਰਹਿਣਾ ਇੱਥੇ, ਮੈਨੂੰ ਲੈ ਜਾਓ ਆ ਕੇ, ਨਹੀਂ ਇਹਨਾਂ ਨੇ ਮੈਨੂੰ ਮਾਰ ਦੇਣਾ। ਡੈਡੀ, ਬਸ ਮੈਨੂੰ ਨਹੀਂ ਪਤਾ, ਤੁਸੀਂ ਇੱਥੋਂ ਆ ਜਾਓ ਇੱਕ ਵਾਰੀ। ਹਾਂਜੀ, ਮੈਂ ਸਾਰਾ ਕੁਝ ਤੁਹਾਨੂੰ ਇੱਥੇ ਹੀ ਦੱਸੂਗੀ ਡੈਡੀ। ਮਤਲਬ ਡੈਡੀ, ਕੀ ਦੱਸਾਂ ਤੈਨੂੰ ਮੈਂ, ਮੇਰੇ ਨਾਲ ਇਸ ਘਰ 'ਚ ਕੀ ਕੀ ਕੁਝ ਕਰਦੇ ਨੇ। ਮੈਂ ਹੁਣ ਤੱਕ ਤੁਹਾਨੂੰ ਕੁਝ ਨਹੀਂ ਦੱਸਿਆ ਸੀ, ਪਰ ਇਹ ਨਾ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰਦੇ ਨੇ ਡੈਡੀ, ਮੇਰਾ ਦਿਲ ਨਹੀਂ ਕਰਦਾ ਹੁਣ। ਹਾਂਜੀ, ਠੀਕ ਹੈ ਡੈਡੀ। ਮੈਂ ਡੈਡੀ ਨੂੰ ਇਹ ਸਭ ਕੁਝ ਕੁਝ ਵੀ ਨਹੀਂ ਸੀ ਦੱਸਣਾ ਚਾਹੁੰਦੀ, ਪਰ ਹੁਣ ਕਰਾਂ ਤਾਂ ਕਰਾਂ ਵੀ ਕੀ, ਜਦੋਂ ਮੇਰੇ ਹਾਲਾਤ ਹੀ ਇਦਾਂ ਦੇ ਹੋ ਰਹੇ ਨੇ। ਬਹੁਤ ਕੋਸ਼ਿਸ਼ ਕਰਦੀ ਸੀ ਕਿ ਨਾ ਦੱਸਾਂ ਉਹਨਾਂ ਨੂੰ, ਪਰ ਨਹੀਂ, ਜਦੋਂ ਇਹ ਸਭ ਹਰਕਤਾਂ ਕਰਦੇ ਨੇ ਮੇਰੇ ਨਾਲ, ਕਿੰਨਾ ਕੁ ਟਾਈਮ ਮੈਂ ਪਰਦੇ ਪਾਉਂਦੀ ਰਹੂੰਗੀ? ਉਹਨਾਂ ਨੂੰ ਵੀ ਤਾਂ ਪਤਾ ਲੱਗੇ ਕਿ ਉਹਨਾਂ ਦੀ ਧੀ ਕਿਵੇਂ ਦਿਨ ਕੱਟ ਰਹੀ ਹੈ ਇਸ ਘਰ ਦੇ ਵਿੱਚ। ਅੱਜ ਤੱਕ ਕਦੇ ਮੇਰੇ ਪਿਓ ਨੇ ਮੈਨੂੰ ਬੋਲਿਆ ਤੱਕ ਨਹੀਂ ਸੀ। ਇੱਕ ਇਹ ਨੇ ਜਿਹੜੇ ਰੋਜ਼ ਹੀ ਮੈਨੂੰ ਕੁੱਟ ਕੇ ਧਰ ਦਿੰਦੇ ਨੇ, ਪੁੱਛਦੇ ਤੱਕ ਵੀ ਨਹੀਂ ਹੈਗੇ ਕਿ ਤੂੰ ਕਿਵੇਂ ਆ ਕਿਵੇਂ ਨਹੀਂ। ਬਸ ਸਾਰਾ ਦਿਨ ਕੰਮ ਕੰਮ ਕੰਮ, ਕੰਮ ਤੋਂ ਸਿਵਾ ਇਹਨਾਂ ਨੂੰ ਹੋਰ ਕੁਝ ਦਿਖਦਾ ਹੀ ਨਹੀਂ, ਜਾਂ ਫਿਰ ਬਸ ਬੱਚਾ। ਤੇ ਮੇਰਾ ਕੀ, ਮੇਰੀ ਕੋਈ ਕਦਰ ਹੀ ਨਹੀਂ ਕਰਦਾ ਇਸ ਘਰ 'ਚ। ਜਿੰਨਾ ਮਰਜ਼ੀ ਕਹਿ ਲਵਾਂ, ਨਾ ਹੀ ਮੇਰਾ ਕੋਈ ਸੁਣਦਾ। ਬਸ ਡੈਡੀ, ਇੱਕ ਵਾਰੀ ਆ ਜਾ, ਮੈਨੂੰ ਲੈ ਜਾ ਇੱਥੋਂ, ਨਹੀਂ ਤਾਂ ਮੈਂ ਸੱਚੀ ਮਰ ਜੂੰਗੀ ਇਸ ਘਰ ਦੇ ਵਿੱਚ।
ਧੀਏ, ਤੂੰ ਕਿੱਥੇ ਕਰਦੀ ਖੜੀ ਐ? ਮੈਂ ਤੁਹਾਨੂੰ ਥੱਲੇ ਦੇਖੀ ਜਾਂਦਾ ਸੀ।
ਕੁਛ ਨਹੀਂ ਬਾਪੂ, ਬਸ ਮੇਰਾ ਨਾ ਦਿਲ ਜਿਹਾ ਹੀ ਨਹੀਂ ਲੱਗਦਾ ਕਿਤੇ।
ਉਹ ਤਾਂ ਹੁਣ ਇੰਨਾ ਟਾਈਮ ਹੋ ਗਿਆ, ਤੂੰ ਅੱਗੇ ਤਾਂ ਕੀ ਸੋਚਿਆ?
ਕੀ ਸੋਚਣਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਬਾਪੂ। ਨਾਲੇ ਵੈਸੇ ਵੀ ਮੇਰੇ ਸੋਚਣ ਨਾਲ ਕੀ ਬਣਦਾ ਹੁਣ।
ਧੀਏ, ਹੁਣ ਤੂੰ ਅਗਾਂਹ ਦੀ ਸੋਚ।
ਮਤਲਬ?
ਇੱਕ ਚੰਗਾ ਜਿਹਾ ਰਿਸ਼ਤਾ ਹੈ ਤੇਰੇ ਵਾਸਤੇ। ਮੁੰਡੇ ਨੂੰ ਤੇਰੇ ਵਿਆਹ ਦਾ ਕੋਈ ਇਤਰਾਜ਼ ਨਹੀਂ ਤੇ ਮੁੰਡਾ ਪੜ੍ਹਿਆ ਲਿਖਿਆ ਹੈ ਤੇ ਜ਼ਮੀਨ ਜਾਇਦਾਦ ਵੀ ਹੈਗੀ ਹੈ। ਤੂੰ ਵਿਆਹ ਕਰਵਾ ਲੈ।
ਫਿਰ ਬਾਪੂ।
ਹੁਣ ਧੀਏ, ਕਿੰਨੇ ਕੁ ਦੇਰ ਤੂੰ ਇੱਥੇ ਬੈਠੀ ਰਹੇਂਗੀ? ਅੱਗੇ ਵੀ ਸੋਚ।
ਚਲ, ਜਿਵੇਂ ਤੈਨੂੰ ਸਹੀ ਲੱਗਦਾ ਬਾਪੂ।
ਚੱਲ ਆ ਤੂੰ।
ਹਾਂ ਹਾਂ, ਇਹ ਬੀਬੀ ਨਣਦੇ, ਇਹ ਚ ਵੀ ਖੁਸ਼ੀ ਵਾਲੀ ਗੱਲ, ਏਦੂ ਵੱਡੀ ਹੋਰ ਕੀ ਹੋ ਸਕਦੀ। ਨਾ ਨਾ, ਮੈਂ ਤੇ ਵਧੀਆ ਗੱਲ ਆ, ਕੁੜੀ ਵਧੀਆ, ਖਾਨਦਾਨ ਵਧੀਆ, ਹੋਰ ਆਪਾਂ ਨੂੰ ਕੀ ਚਾਹੀਦਾ। ਬਾਕੀ ਕੋਈ ਨਹੀਂ, ਤੂੰ ਉਹਨਾਂ ਨੂੰ ਹਾਂ ਹੀ ਕਹਿ ਦੇ। ਬਾਕੀ ਮੈਂ ਕਰਦੀ ਆ ਮੁੰਡੇ ਨਾਲ ਗੱਲ, ਦੱਸਦੀ ਤੈਨੂੰ। ਹਾਂ ਚੱਲ ਠੀਕ ਆ ਬੀਬੀ, ਮੈਂ ਲਾਉਣੀ ਤੈਨੂੰ। ਠੀਕ ਹੈ, ਸਤਿ ਸ੍ਰੀ ਅਕਾਲ।
ਕਿਹਦਾ ਫੋਨ ਸੀ ਬੇਬੇ?
ਪੁੱਤ, ਤੇਰੀ ਭੂਆ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦੀ ਭੂਆ ਫਿਰ?
ਭੂਆ ਕਹਿੰਦੀ ਤੇਰੀ ਖਾਤਰ ਰਿਸ਼ਤਾ ਵੇਖਿਆ ਭੂਆ ਨੇ।
ਅੱਛਾ।
ਕਹਿੰਦੀ ਕੁੜੀ ਵਧੀਆ, ਪਰਿਵਾਰ ਵਧੀਆ। ਮੈਂ ਕਿਹਾ ਹੋਰ ਆਪਾਂ ਨੂੰ ਕੀ ਚਾਹੀਦਾ ਹਨਾ।
ਹਾਂਜੀ।
ਤਾਂ ਮੈਂ ਤਾਂ ਪੁੱਤਾਂ ਨੂੰ ਹਾਂ ਕਰਤੀ, ਅੱਗੇ ਤੂੰ ਦੱਸ ਦੇ ਪੁੱਤ ਤੇਰੀ ਕੀ ਮਰਜ਼ੀ।
ਬੇਬੇ, ਮੈਂ ਕਦੇ ਤੁਹਾਡੀ ਗੱਲ ਟਾਲੀ ਅੱਜ ਤੱਕ?
ਇੰਨਾ ਤਾਂ ਪੁੱਤ ਦੇਖ ਮੈਨੂੰ ਤੇਰੇ ਤੇ ਮਾਣ ਆ, ਜਿਉਂਦਾ ਰਿਹਾ। ਅੱਜ ਤੱਕ ਮੇਰੇ ਪੁੱਤ ਨੇ ਕਦੇ ਗੱਲ ਨਹੀਂ ਮੋੜੀ। ਪਰ ਪੁੱਤ ਮੇਰਾ ਵੀ ਜੀ ਕਰਦਾ ਜਿਉਂਦੇ ਜੀ ਮੈਂ ਵੀ ਪੋਤੇ ਪੋਤਰੇ ਦਾ ਆਸਰਾ ਦੇਖਾਂ, ਵੀ ਖੇਡਦੇ ਵਿਹੜੇ 'ਚ ਵੇਖਾਂ।
ਠੀਕ ਆ ਬੇਬੇ, ਜਿਵੇਂ ਤੈਨੂੰ ਚੰਗਾ ਲੱਗਦਾ।
ਨਾਲੇ ਪੁੱਤ ਕੱਲ ਨੂੰ ਆਪਾਂ ਚੱਲਾਂਗੇ ਵੇਖਣ ਕੁੜੀ, ਨਾਲੇ ਖਾਨਦਾਨ ਵੇਖ ਲਾਂਗੇ, ਨਾਲੇ ਕੁੜੀ ਦੇਖ ਲਾਂਗੇ। ਚੰਗੀ ਲੱਗੀ ਤਾਂ ਆਪਾਂ ਚੁੰਨੀ ਚੜਾ ਕੇ ਲੈ ਹੀ ਆਵਾਂਗੇ। ਨਾਲੇ ਪੁੱਤ ਕਿਸੇ ਕੋਲੇ ਗੱਲ ਨਾ ਕਰੀ, ਕੰਧਾਂ ਦੇ ਵੀ ਕੰਨ ਹੁੰਦੇ ਆ।
ਬੇਬੇ, ਕੰਧਾਂ ਦੇ ਕੰਨ ਹੀ ਹੁੰਦੇ ਆ, ਬੋਲ ਕੇ ਥੋੜੀ ਕਿਸੇ ਨੂੰ ਦੱਸਣਗੇ।
ਚੱਲ ਵੇ ਪੁੱਤ, ਇਹ ਪੁੱਤ ਇੱਕ ਗੱਲ ਤਾਂ ਐਦਾਂ ਹੀ ਹੱਸਦਾ ਵਸਦਾ ਰਿਹਾ ਕਰ।
ਠੀਕ ਆ ਬੇਬੇ, ਤੁਸੀਂ ਵੀ ਹੱਸਦੇ ਵਸਦੇ ਰਿਹਾ ਕਰੋ। ਚੰਗਾ ਬੇਬੇ, ਮੈਂ ਚੱਲਦਾ ਫਿਰ।
ਓਕੇ। ਨੀ ਮਾਂ ਸਦਕੇ, ਕਿੰਨੀ ਸੋਹਣੀ ਆ ਮੇਰੀ ਨੂੰਹ, ਜਮਾਂ ਹੀ ਚੰਨ ਦਾ ਟੁਕੜਾ। ਹੋਰ ਪੁੱਤ ਠੀਕ ਆ?
ਹਾਂਜੀ।
ਪੁੱਤ ਇਹ ਘਰ ਹੁਣ ਤੇਰਾ ਹੀ ਆ, ਝਿਜਕਣਾ ਨਹੀਂ, ਕੋਈ ਵੀ ਚੀਜ਼ ਦੀ ਲੋੜ ਹੋਈ ਤੂੰ ਮੈਨੂੰ ਦੱਸੀ। ਤੇ ਨੰਬਰ 2 ਪੁੱਤ, ਹੁਣ ਮੈਨੂੰ ਜਲਦੀ ਜਲਦੀ ਨਾ ਪੋਤੇ ਦਾ ਮੂੰਹ ਵਿਖਾ ਦੇ। ਪਹਿਲਾਂ ਵਾਲੀ ਵੀ ਨਾ ਅਸੀਂ ਨੇ ਤਾਂ ਹੀ ਕੱਢੀ ਸੀ, ਜਿੱਥੇ ਕੋਈ ਦੱਸ ਪਾਉਂਦਾ ਸੀ ਪੁੱਤ ਦਵਾਈ ਦਵਾ ਕੇ ਲੈ ਕੇ ਆਉਣੀ, ਕਿਤੇ ਬਾਬੇ ਦੀ ਦੱਸ ਪਾਉਣੀ ਸੀ ਬਾਬੇ ਦੇ ਲੈ ਜਾਣਾ, ਤੇ ਪੁੱਤ ਕੋਈ ਹੱਲ ਨਹੀਂ ਹੋਇਆ। ਦੇਖ ਧੀਏ, ਹੁਣ ਤੂੰ ਜਿੰਨੀ ਜਲਦੀ ਹੋ ਸਕਦਾ ਨਾ ਮੈਨੂੰ ਮੇਰੇ ਪੋਤੇ ਦਾ ਮੂੰਹ ਦਿਖਾ ਦੇ। ਤੈਨੂੰ ਪਤਾ ਪਹਿਲਾਂ ਵਾਲੀ ਅਸੀਂ ਨੇ ਕਾਹਤੋਂ ਨਹੀਂ ਰੱਖੀ? ਭਈ ਉਹਦੇ ਤਾਂ ਜਵਾਕ ਹੀ ਨਹੀਂ ਹੋਣ ਚ ਆਇਆ। ਜਿੱਥੇ ਕਿਸੇ ਨੇ ਦੱਸ ਪਾਈ ਡਾਕਟਰ ਦੇ ਲੈ ਕੇ ਜਾਣਾ, ਜਿੱਥੇ ਕਿਸੇ ਨੇ ਦੱਸ ਪਾਈ ਬਾਬੇ ਦੇ ਲੈ ਕੇ ਜਾਣਾ, ਉਹਦੇ ਤਾਂ ਜਵਾਕ ਹੀ ਨਹੀਂ ਹੋਣ ਚ ਆਇਆ। ਤਾਂ ਪੁੱਤ ਤੇਰੇ ਤੋਂ ਮੈਨੂੰ ਬਹੁਤ ਆਸਾਂ ਨੇ ਵੀ ਤੂੰ ਤਾਂ ਮੈਨੂੰ ਮੇਰੇ ਪੋਤੇ ਦਾ ਮੂੰਹ ਦਿਖਾਈ ਦੇਵੇਂਗੀ।
ਲਓ ਮੰਮੀ ਜੀ, ਇਹ ਤਾਂ ਰੱਬ ਦੀ ਦੇਣ ਆ, ਜਦੋਂ ਹੋਣਾ ਨਾ ਉਦੋਂ ਹੀ ਹੋਣਾ।
ਲੈ ਕਮਲੀ, ਇਹ ਤਾਂ ਮੈਨੂੰ ਪਤਾ ਹੀ ਹੈ ਪੁੱਤ, ਤੂੰ ਕਿਹੜਾ ਪਿੱਛੋਂ ਲੈ ਕੇ ਆਉਣਾ ਸੀ। ਮੈਂ ਤਾਂ ਇਹ ਕਹਿਨੀ ਆ ਵੀ ਕਾਹਲੀ ਕਰੋ ਬੱਚੇ ਵਾਸਤੇ, ਕਿਤੇ ਇਹ ਨਾ ਹੋਵੇ ਵੇਖਦੇ ਵੇਖਦੇ ਕਿੰਨਾ ਟਾਈਮ ਲੰਘ ਜਾਵੇ।
ਇਹ ਕਿਹੋ ਜਿਹੀ ਸੋਚ ਆ ਇਹਨਾਂ ਦੀ? ਹਜੇ ਅੱਜ ਹੀ ਤਾਂ ਮੈਂ ਵਿਆਹ ਕੇ ਆਈ ਆ, ਅੱਜ ਹੀ ਇਹ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ। ਪਤਾ ਨਹੀਂ ਕਿਹੋ ਜਿਹੇ ਲੋਕ ਆ ਇਹ।
ਕਿਵੇਂ ਦੀ ਬਣੀ ਚਾਹ?
ਚਾਹ ਤਾਂ ਜਮਾਂ ਹੀ ਵਧੀਆ ਨਹੀਂ ਬਣੀ।
ਕੀ ਕਿਹਾ? ਵਧੀਆ ਨਹੀਂ ਬਣੀ? ਫੜਾਓ ਨਾ ਮੇਰੀ ਚਾਹ।
ਉਹ ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰਦਾ ਸੀ। ਚਾਹ ਤਾਂ ਜਿਹੋ ਜਿਹੀ ਤੂੰ ਹੈ, ਉਹੋ ਜਿਹੀ ਚਾਹ ਹੈ।
ਰਹਿਣ ਦੋ, ਰਹਿਣ ਦੋ, ਐਨੇ ਵੀ ਨਾ ਪੰਪ ਮਾਰੋ।
ਸੱਚੀ।
ਅੱਛਾ ਚੱਲ ਠੀਕ ਆ, ਹਰ ਰੋਜ਼ ਤੁਹਾਨੂੰ ਚਾਹ ਮੈਂ ਹੀ ਬਣਾ ਕੇ ਪਿਲਾਉਣੀ ਆ। ਆਪ ਕਦੇ ਆਪਦੇ ਹੱਥ ਤੋਂ ਕੁਝ ਬਣਾ ਕੇ ਪਿਲਾਇਆ ਮੈਨੂੰ? ਖਵਾਇਆ ਕਦੇ?
ਦੱਸ ਕੀ ਪੀਣਾ ਹੈ? ਜੋ ਕਹੇਗੀ ਮੈਂ ਉਹ ਕਰਾਂਗਾ।
ਅੱਛਾ, ਹੁਣ ਉਹ ਵੀ ਮੈਨੂੰ ਕਹਿਣਾ ਪੈਣਾ ਹੈ?
ਹੂੰ।
ਤੁਹਾਡਾ ਖੁਦ ਦਾ ਦਿਮਾਗ ਨਹੀਂ ਕੰਮ ਕਰਦਾ ਵੀ ਮੈਂ ਵੀ ਆਪਣੇ ਹੱਥੋਂ ਦਾ ਕੁਝ ਬਣਾ ਕੇ ਖਵਾਵਾਂ ਇਹਨੂੰ? ਹਾਂ।
ਹੁਕਮ ਤਾਂ ਕਰੋ। ਚਲ ਅੱਜ ਮੈਂ ਰੋਟੀਆਂ ਮੈਂ ਬਣਾ ਕੇ ਦਊਂਗਾ ਤੈਨੂੰ।
ਕੀ ਕਿਹਾ? ਰੋਟੀ? ਉਹ ਵੀ ਤੁਸੀਂ? ਐ ਨਹੀਂ ਪਤਾ ਕਿਹੜੇ ਕਿਹੜੇ ਦੇਸ਼ ਦੇ ਨਕਸ਼ੇ ਬਣਾਉਣੇ ਆ ਤੁਸੀਂ।
ਹਾਂ। ਪ੍ਰਵੀਨ, ਪ੍ਰਵੀਨ, ਕੀ ਹੋ ਗਿਆ ਤੈਨੂੰ? ਪ੍ਰਵੀਨ, ਕੀ ਹੋ ਗਿਆ ਤੈਨੂੰ? ਠੀਕ ਤਾਂ ਹੈ?
ਉਹਨਾਂ ਦੀ ਉਲਟੀ ਜਿਹੀ ਆਈ ਜਾਂਦੀ ਹੈ ਤੇ ਨਾਲ ਨਾ ਚੱਕਰ ਆਈ ਜਾਂਦੇ ਨੇ, ਪਤਾ ਨਹੀਂ ਕੀ ਹੋ ਗਿਆ, ਹੋਰ ਹੀ ਮਨ ਜਿਹਾ ਹੋਈ ਜਾਂਦਾ ਮੇਰੇ ਤਾਂ।
ਅੱਛਾ ਅੱਛਾ, ਮੈਨੂੰ ਲੱਗਦਾ ਆਪਣੇ ਘਰ ਖੁਸ਼ੀਆਂ ਆਉਣ ਵਾਲੀਆਂ। ਤੂੰ ਹੁਣ ਘਰ ਦਾ ਕੋਈ ਕੰਮ ਨਹੀਂ ਕਰਨਾ, ਰੈਸਟ ਕਰਨੀ ਹੈ, ਰੈਸਟ।
ਹੋਰ ਹੀ ਹਵਾ 'ਚ ਤੀਰ ਮਾਰੀ ਜਾਂਦੇ ਹੋ ਤੁਸੀਂ। ਤੁਹਾਨੂੰ ਕੀ ਪਤਾ, ਕਨਫਰਮ ਆ ਤੁਹਾਨੂੰ ਇਹ ਗੱਲ? ਉਹੀ ਲੱਗ ਜਾਂਦੇ ਹੋ ਬੋਲਣ। ਆਪਾਂ ਪਹਿਲਾਂ ਡਾਕਟਰ ਨੂੰ ਤਾਂ ਚੈੱਕਅਪ ਕਰਵਾ ਲਈਏ ਵੀ ਉਹ ਕੀ ਕਹਿੰਦਾ ਗਾ।
ਉਹ ਤਾਂ ਆਪਾਂ ਕਰਾ ਲਾਂਗੇ, ਬਾਕੀ ਤੂੰ ਆਪਣਾ ਧਿਆਨ ਰੱਖ, ਠੀਕ ਹੈ?
ਹੂੰ।
ਕੋਈ ਕੰਮ ਧੰਦੇ ਨੂੰ ਹੱਥ ਨਹੀਂ ਲਾਉਣਾ, ਠੀਕ ਹੈ? ਕੰਮ ਮੈਂ ਕਰ ਲਾਂਗਾ, ਠੀਕ ਹੈ?
ਠੀਕ ਜੀ। ਮੇਰੀ ਗੱਲ ਸੁਣਿਓ, ਆਇਓ ਇੱਕ ਮਿੰਟ।
ਪ੍ਰਵੀਨ, ਕੀ ਹੋ ਗਿਆ? ਠੀਕ ਤਾਂ ਹੈ ਤੂੰ?
ਮੈਨੂੰ ਨਾ ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ।
ਅੱਛਾ, ਆਪਾਂ ਸ਼ਹਿਰ ਚਲੀਏ, ਚੈੱਕਅਪ ਕਰਾਈਏ।
ਨਹੀਂ ਨਹੀਂ।
ਕਿਤੇ ਬੀਪੀ ਤਾਂ ਡਾਊਨ ਹੋ ਗਿਆ? ਮੈਂ ਲਿਮਕਾ ਲੈ ਕੇ ਆਵਾਂ?
ਹਾਂ, ਲਿਮਕਾ ਲਿਆ ਦਿਓ ਮੈਨੂੰ।
ਤੂੰ ਘਬਰਾਈ ਨਾ, ਮੈਂ ਹੁਣੇ ਲਿਮਕਾ ਲੈ ਕੇ ਆਇਆ, ਠੀਕ ਹੈ? ਆ ਲੈ ਪ੍ਰਵੀਨ, ਪੀ ਲੈ।
ਮੈਂ ਤੈਨੂੰ ਕਿੰਨੇ ਵਾਰ ਕਿਹਾ ਕਿ ਦਵਾਈ ਟਾਈਮ ਨਾਲ ਲੈ ਲਿਆ ਕਰ।
ਵੇ ਪੁੱਤ, ਮੇਰੀ ਗੱਲ ਸੁਣ।
ਕੀ ਹੋ ਗਿਆ ਬੇਬੇ, ਇੰਨੀ ਸਕਦੀ ਕਾਹਤੋਂ ਆਉਣੀ?
ਸਕਦੀ ਨੀ ਪੁੱਤ, ਤੇਰੀ ਮਾਸੀ ਦਾ ਫੋਨ ਆਇਆ ਸੀ।
ਅੱਛਾ।
ਉਹ ਪਟਿਆਲੇ ਵੱਲ ਕਿਸੇ ਡਾਕਟਰ ਦੀ ਦੱਸ ਪਾਉਂਦੀ ਸੀ, ਬਹੁਤ ਵਧੀਆ ਡਾਕਟਰ ਆ, ਤੇ ਮੈਂ ਕਹਿੰਦੀ ਸੀ ਤੂੰ ਤੇ ਬਹੂ ਜਾ ਕੇ ਦਿਖਾ ਆਉਂਦੇ ਪੁੱਤ।
ਦੇਖ ਮਾਤਾ, ਮੈਂ ਨਹੀਂ ਜਾਣਾ ਕਿਤੇ, ਨਾ ਬਾਬੇ ਕੋਲ ਤੇ ਨਾ ਕਿਸੇ ਡਾਕਟਰ ਕੋਲ। ਤੁਸੀਂ ਆਪਦਾ ਆਪੇ ਨਿਬੇੜ ਲਓ।
ਨਹੀਂ ਪੁੱਤ, ਉਰੇ ਆ, ਗੱਲ ਸੁਣ। ਨਹੀਂ ਪੁੱਤ, ਉਹ ਤਾਂ ਗੱਲ ਨਹੀਂ ਸੁਣਦਾ ਮੇਰੀ। ਪੁੱਤ, ਮੈਂ ਵੀ ਤਾਂ ਤੁਹਾਡੇ ਕਰਕੇ ਕਰਦੀ ਹਾਂ ਜੋ ਵੀ ਕਰਦੀ ਹਾਂ। ਪੁੱਤ, ਨਹੀਂ ਜਾਂਦਾ ਨਾ ਜਾਵੇ, ਤੂੰ ਤੇ ਤਿਆਰ ਹੋ, ਆਪਾਂ ਚੱਲਦੀਆਂ ਦੋਨੇ।
ਠੀਕ ਹੈ ਮੰਮੀ ਜੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕਾਹਤੋਂ ਰੱਬ ਸਾਡੇ ਨਾਲ ਐ ਕਾਹਤੋਂ ਕਰਦਾ। ਇਹ ਡਾਕਟਰ ਨੇ ਵੀ ਸਾਰੀਆਂ ਰਿਪੋਰਟਾਂ ਕਰ ਲਈਆਂ, ਟੈਸਟ ਕਰ ਲਏ ਤੇ ਕੁਝ ਦੱਸਿਆ ਵੀ ਨਹੀਂ।
ਮੈਨੂੰ ਤਾਂ ਲੱਗਦਾ ਨਾ ਮੰਮੀ ਜੀ, ਤੁਹਾਡੇ ਕਰਮਾਂ 'ਚ ਨਾ ਦਾਦੀ ਬਣਨ ਦਾ ਸੁੱਖ ਹੀ ਨਹੀਂ ਲਿਖਿਆ।
ਚੁੱਪ ਕਰ ਨੀ, ਬਕਵਾਸ ਨਾ ਕਰ। ਇੱਕ ਤਾਂ ਮੇਰਾ ਪਹਿਲਾਂ ਹੀ ਦਿਮਾਗ ਖਰਾਬ ਆ।
ਮੰਮੀ ਜੀ, ਤੁਸੀਂ?
ਪ੍ਰਵੀਨ, ਤੂੰ ਤੇਰਾ ਵਿਆਹ ਹੋ ਗਿਆ?
ਹਾਂਜੀ ਮੰਮੀ ਜੀ, ਮੇਰਾ ਵਿਆਹ ਹੋ ਗਿਆ ਤੇ ਤੁਹਾਨੂੰ ਪਤਾ ਰੱਬ ਨੇ ਮੇਰੀ ਸੁਣ ਵੀ ਲਈ।
ਸੁਣ ਵੀ ਲਈ? ਕੀ ਮਤਲਬ ਤੇਰਾ?
ਮੰਮੀ ਜੀ, ਮੇਰੀ ਨਾ ਝੋਲੀ ਰੱਬ ਨੇ ਭਰਤੀ ਹੁਣ। ਤੇ ਤੁਸੀਂ ਇੱਥੇ ਕਿਵੇਂ? ਤੇ ਇਹ ਕੌਣ ਨੇ?
ਇਹ ਪੁੱਤ।
ਉਹ ਅੱਛਾ ਅੱਛਾ ਅੱਛਾ, ਮੈਂ ਸਮਝ ਗਈ। ਕੋਈ ਗੱਲ ਨਹੀਂ, ਤੁਸੀਂ ਨਾ ਦੱਸੋ। ਇਹ ਤੁਹਾਡੀ ਨੂੰਹ ਨੇ ਨਾ ਹੋਣ ਵਾਲੇ? ਮੈਨੂੰ ਲੱਗਦਾ ਰੱਬ ਨੇ ਤੁਹਾਡੀ ਤਾਂ ਸੁਣੀ ਲਈ ਹੋਣੀ ਹੈ ਨਾ, ਮੇਰੀ ਤਾਂ ਚਲੋ ਨਹੀਂ ਸੁਣੀ ਸੀ ਰੱਬ ਨੇ।
ਨਹੀਂ ਨਹੀਂ ਦੀਦੀ, ਮੇਰੀ ਕਿੱਥੇ ਸੁਣੀ ਹੈ ਰੱਬ ਨੇ।
ਕੀ? ਮੇਰਾ ਤਾਂ ਤੁਹਾਡੇ ਤੋਂ ਬਾਅਦ ਚ ਵਿਆਹ ਹੋਇਆ ਤੇ ਤੁਹਾਡੀ ਰੱਬ ਨੇ ਸੁਣੀ ਨਹੀਂ ਹੈਗੀ, ਤਾਂ ਫਿਰ ਬਹੁਤ ਮਾੜਾ ਹੋਇਆ। ਦੇਖ ਲਓ ਮੰਮੀ ਜੀ, ਤੁਸੀਂ ਕੀ ਕੁਝ ਸੁਣਾਉਂਦੇ ਰਹੇ ਮੈਨੂੰ ਕਿ ਤੇਰੇ ਔਲਾਦ ਨਹੀਂ ਹੁੰਦੀ, ਇਹ ਆ ਉਹ ਆ, ਘਰੋਂ ਕੱਢ ਦਾਂਗੇ ਅਸੀਂ, ਨਵੀਂ ਬਹੂ ਲਿਆਵਾਂਗੇ, ਤੇ ਫਿਰ ਹੁਣ ਤਾਂ ਆਹੀ ਹਾਲ ਹੈ ਇੱਧਰ ਵੀ। ਪਰ ਮੈਂ ਸੱਚ ਦੱਸਾਂ ਨਾ ਮੰਮੀ ਜੀ, ਜਿੱਥੇ ਮੇਰਾ ਵਿਆਹ ਹੋਇਆ ਉਹ ਬਹੁਤ ਵਧੀਆ ਬੰਦੇ ਨੇਗੇ ਤੇ ਮੈਨੂੰ ਸਮਝਦੇ ਵੀ ਨੇਗੇ ਚੰਗੀ ਤਰ੍ਹਾਂ। ਸ਼ਾਇਦ ਜੇਕਰ ਮੇਰੇ ਬੱਚਾ ਵੀ ਨਾ ਨਾ ਹੁੰਦਾ, ਉਹਨਾਂ ਨੇ ਫਿਰ ਵੀ ਮੇਰੀ ਬਹੁਤ ਜ਼ਿਆਦਾ ਕੇਅਰ ਕਰਨੀ ਸੀਗੀ।
ਸ਼ੁਕਰ ਆ ਪੁੱਤ।
ਚਲੋ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਦੇਰ ਨਾਲ ਹੀ ਸਹੀ ਰੱਬ ਝੋਲੀ ਭਰੂਗਾ ਜ਼ਰੂਰ।
ਪ੍ਰਵੀਨ, ਇਹ ਕੌਣ ਆ? ਤੂੰ ਇਹਨਾਂ ਨੂੰ ਜਾਣਦੀ ਹੈ?
ਇਹ ਹਾਂਜੀ, ਚੰਗੀ ਤਰ੍ਹਾਂ ਜਾਣਦੀ ਆ। ਇਹ ਨਾ ਜੀ ਮੇਰੇ ਬਹੁਤ ਦੂਰ ਦੇ ਰਿਸ਼ਤੇਦਾਰ ਨੇਗੇ।
ਅੱਛਾ ਅੱਛਾ।
ਚੱਲੀਏ ਜੀ ਫਿਰ ਆਪਾਂ।
ਹਾਂ ਹਾਂ, ਚਲੋ।
ਫਿਰ ਆਪਾਂ ਨੂੰ ਡਾਕਟਰ ਨੇ ਅਪਾਇੰਟਮੈਂਟ ਵੀ ਦਿੱਤੀ ਹੋਈ ਹੈ ਨਾ, ਉਹਨਾਂ ਨੂੰ ਮਿਲਣਾ ਜਾ ਕੇ।
ਹਾਂ ਹਾਂ।
ਚਲੋ ਠੀਕ ਹੈ ਜੀ, ਹੈਂ ਖਿਆਲ ਰੱਖਿਓ ਆਪਣਾ। ਚਲੋ ਠੀਕ।
ਠੀਕ ਹੈ ਦੀਦੀ।
ਚਲੋ ਜੀ।
ਚਲਦੇ ਹਾਂ।
ਚਲੋ।
ਮੰਮੀ ਜੀ, ਕੀ ਹੋਇਆ? ਬਹੁਤ ਚੁੱਪ ਬੈਠੇ ਹੋ।
ਕੁਛ ਨਹੀਂ ਪੁੱਤ, ਮੈਂ ਤਾਂ ਪ੍ਰਵੀਨ ਬਾਰੇ ਸੋਚਦੀ ਸੀ ਤੇ ਮਗਰੋਂ ਵਿਆਹ ਹੋਇਆ ਤੇ ਉਹਦੀ ਰੱਬ ਨੇ ਸੁਣੀ ਵੀ ਨਹੀਂ, ਸਾਡੀ ਪਤਾ ਨਹੀਂ ਰੱਬ ਕਦੋਂ ਸੁਣੂਗਾ।
ਤੁਹਾਨੂੰ ਕੀ ਲੱਗਦਾ ਸੀ ਮੰਮੀ ਜੀ, ਤੁਹਾਡੀ ਤੇ ਤੁਹਾਡੇ ਮੁੰਡੇ ਦੀ ਜ਼ਿੰਦਗੀ ਸਾਡੇ ਕੁੜੀਆਂ ਕਰਕੇ ਖਰਾਬ ਹੋਈ ਆ? ਇੱਕ ਵਾਰੀ ਨਾ ਦੂਜਿਆਂ ਦੀ ਗਲਤੀ ਕੱਢਣ ਤੋਂ ਪਹਿਲਾਂ ਆਪਦੇ ਵੱਲ ਵੀ ਝਾਤੀ ਮਾਰ ਲੈਂਦੇ, ਖੌਰੇ ਨਤੀਜਾ ਵਧੀਆ ਹੀ ਨਿਕਲ ਆਉਂਦਾ। ਅਸਲ 'ਚ ਨਾ ਤੁਹਾਡੀ ਗਲਤੀ ਨਹੀਂ, ਇਹ ਸਮਾਜ ਦੀ ਗਲਤੀ ਆ, ਜਿਹਨੇ ਮੁੰਡਿਆਂ 'ਚ ਤਾਂ ਕਸੂਰ ਕੱਢਿਆ ਹੀ ਨਹੀਂ ਕਦੇ, ਨੂੰਹਾਂ 'ਚ ਹੀ ਕੱਢਿਆ ਹਮੇਸ਼ਾ। ਜੇ ਇਹ ਸਭ ਦੇਖ ਕੇ ਤੁਹਾਨੂੰ ਹਜੇ ਵੀ ਨਾ ਅਕਲ ਆਈ, ਫਿਰ ਤੁਹਾਡਾ ਕੁਝ ਨਹੀਂ ਹੋ ਸਕਦਾਗਾ। ਹੁਣ ਦੱਸੋ, ਤੁਸੀਂ ਨੂੰਹ ਬਦਲੋਗੇ ਕਿ ਆਪਦੀ ਸੋਚ ਬਦਲੋਗੇ?